ਮੈਂ ਗੁਰਨਾਮ ਸਿੰਘ ਸੈਦਰ ਵੇਲਾ, ਜੋ ਸਪੋਕਸਮੈਨ ਦੇ ਜੋਗਿੰਦਰ ਸਿੰਘ ਜਿਨ੍ਹਾਂ ਨੂੰ ਪੰਥ ਤੋਂ ਛੇਕਿਆ ਗਿਆ ਸੀ, ਉਹਨਾਂ ਦੀ ਮੌਤ ਤੋਂ ਉਪਰੰਤ ਜੋ ਵਿਧਾਨ ਸਭਾ ਦੇ ਵਿੱਚ bhagwant mann ਦੀ ਸਰਕਾਰ ਅਤੇ ਵਿਰੋਧੀ ਧਿਰ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਸ਼ੋਕ ਮਤਾ ਲਿਆਂਦਾ ਗਿਆ ਹੈ, ਉਹਦੇ ਵਿਰੁੱਧ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਨ ਵਾਸਤੇ ਆਇਆ ਹੈ ਕਿ ਉਹ ਇੱਕ ਸਿੱਖ ਹੋਣ ਦੇ ਨਾਤੇ ਸ੍ਰੀ ਅਕਾਲ ਤਖਤ ਤੋਂ ਬੰਦੇ ਨੂੰ ਛੇਕੇ ਹੋਏ ਨੂੰ ਸ਼ਰਧਾਂਜਲੀ ਨਹੀਂ ਦੇ ਸਕਦੇ। ਇਸ ਕਰਕੇ ਉਹਨਾਂ ਨੂੰ ਵੀ ਤਲਬ ਕਰਕੇ ਇਹ ਜਵਾਬਦੇਹੀ ਕੀਤੀ ਜਾਵੇ ਕਿ ਉਹਨਾਂ ਨੇ ਇਹ ਸ਼ਰਧਾਂਜਲੀ ਕਿਉਂ ਦਿੱਤੀ ਗਈ ਹੈ।
ਕੀ ਸਰਕਾਰ ਦੀ ਮਨਸ਼ਾ ਕੀ ਲੱਗਦੀ ਸਾਰੇ ਮਾਮਲੇ ਨੂੰ ਲੈ ਕੇ?
ਸਰਕਾਰ ਦੀ ਮਨਸ਼ਾ ਤੇ ਪੰਥ ਵਿਰੋਧੀ ਹੈ। ਜੇ ਅੱਜ ਅਕਾਲ ਤਖਤ ਦੇ ਹੁਕਮਨਾਮੇ ਦੇ ਵਿਰੁੱਧ ਖੜੇ ਆ ਤੇ ਮੈਂ ਸਮਝਦਾ ਵੀ ਅਕਾਲ ਤਖਤ ਦੇ ਹੁਕਮਨਾਮੇ ਦੇ ਵਿਰੁੱਧ ਕੋਈ ਵੀ ਸਿੱਖ ਨਹੀਂ ਖੜ ਸਕਦਾ। ਹਰੇਕ ਦਾ ਸਿਰ ਸ੍ਰੀ ਅਕਾਲ ਤਖਤ ਸਾਹਿਬ ਦਾ ਅੱਗੇ ਝੁਕਦਾ ਹੈ। bhagwant mann ਵੀ ਇੱਕ ਸਿੱਖ ਪਰਿਵਾਰ ਨਾਲ ਸੰਬੰਧਿਤ ਹੈ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਸਿੱਖ ਧਰਮ ਨਾਲ ਸੰਬੰਧਿਤ ਹੈ। ਉਹਨਾਂ ਨੂੰ ਚਾਹੀਦਾ ਨਹੀਂ ਸੀ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕਰਦੇ।
ਤੇ ਕੀ ਹੁਣ ਡਿਮਾਂਡ ਕੀ ਰੱਖੀ ਤੁਸੀਂ?
ਮੈਂ ਡਿਮਾਂਡ ਕਰਦਾ ਕਿ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਤਲਬ ਕੀਤਾ ਜਾਵੇ, ਤਲਬ ਕਰਕੇ ਉਹਨਾਂ ਤੋਂ ਇਹ ਜਵਾਬਦੇਹੀ ਕੀਤੀ ਜਾਵੇ ਕਿ ਇਹ ਉਹਨਾਂ ਨੇ ਸ੍ਰੀ ਅਕਾਲ ਤਖਤ ਅਕਾਲ ਤਖਤ ਸਾਹਿਬ ਦੇ ਹੁਕਮ ਅਦੂਲੀ ਕਿਉਂ ਕੀਤੀ ਹੈ।
ਕੀ ਮਾਮਲਾ ਕੀ ਸੀ ਸਾਰਾ?
ਹਾਂਜੀ, ਮਾਮਲਾ ਇਹ ਸੀ ਕਿ ਜੋਗਿੰਦਰ ਸਿੰਘ ਸਪੋਕਸਮੈਨ ਇੱਕ ਅਖਬਾਰ ਸੀ ਉਹਨਾਂ ਦੀ, ਜਿਹਦੇ ਵਿੱਚ ਪੰਥ ਪ੍ਰਤੀ ਉਹਨਾਂ ਦੇ ਬਹੁਤ ਵਿਚਾਰ, ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਉਹਨਾਂ ਦੇ ਵਿਚਾਰ ਜਿਹੜੇ ਉਹ ਗੁਰਮਤਿ ਤੋਂ ਸਾਰੇ ਉਲਟ ਸੀ।
ਕੀ ਮਾਮਲਾ ਕੀ ਸੀ ਸਾਰਾ?
ਇਸ ਕਰਕੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ, ਪਰ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਾ ਮੰਨਦਿਆਂ ਹੋਇਆਂ ਇਨਕਾਰੀ ਹੋਏ, ਜਿਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ।
ਕੀ ਲੱਗਦਾ ਸਰਕਾਰ ਦੇਸ਼ ਨੂੰ ਪੰਜਾਬ ਵਿਰੋਧੀ ਹੈਗੀ ਜੀ ਇਹ?
ਬਿਲਕੁਲ ਜੀ, ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ, ਜਿਨ੍ਹਾਂ ਨੂੰ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਦੂਲੀ ਕੀਤੀ ਹੈ। ਹੁਕਮ ਅਦੂਲੀ ਨਹੀਂ ਸੀ ਕਰਨੀ ਚਾਹੀਦੀ ਜੀ।